ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਸਮਾਂ ਦੁਪਹਿਰ ਦੇ 12:30 ਵਜੇ ਦਾ ਹੈ ਤੇ ਆਪਾਂ ਖੜ੍ਹੇ ਹਾਂ sector 19 Chandigarh ਦੇ ਵਿੱਚ, ਜਿੱਥੇ ਬਣੀ ਹੋਈ ਹੈ ਸਸਤੇ ਕੱਪੜਿਆਂ ਦੀ ਮਾਰਕੀਟ। ਤੇ ਇਸ ਵੀਡੀਓ ਰਾਹੀਂ ਆਪਾਂ ਸਾਰੀ ਮਾਰਕੀਟ ਘੁੰਮਦੇ ਹਾਂ ਤੇ ਐਕਸਪਲੋਰ ਕਰਦੇ ਹਾਂ। ਸਾਹਮਣੇ ਜਿਹੜੀ ਹੁਣ ਆਪਾਂ ਮਾਰਕੀਟ ਦੇਖ ਰਹੇ ਹਾਂ ਜੀ, sector 19C ਦੀ ਮਾਰਕੀਟ ਹੈ। ਇੱਥੇ ਜਿਹੜੇ ਸ਼ੋਰੂਮ ਆ, ਬੂਥ ਦੁਕਾਨਾਂ ਬਣੀਆਂ ਹੋਈਆਂ, ਇਸ ਪਾਸੇ ਬਣੀਆਂ ਹੋਈਆਂ, ਤੇ ਇਹਨਾਂ ਦੇ ਬਾਹਰ ਵੀ ਇੱਥੇ ਕੁਝ ਜਿਵੇਂ ਸਸਤੇ ਸਮਾਨ ਦੀ ਸੇਲ ਹੈ, ਉਹ ਦੁਕਾਨਾਂ ਲੱਗੀਆਂ ਹੋਈਆਂ। ਤੇ ਇਸ ਸਾਈਡ ਜਾ ਕੇ ਮਕਾਨ ਨੰਬਰ ਬਣੇ ਹੋਏ, ਰੈਜ਼ੀਡੈਂਸ ਜਿਹੜਾ ਏਰੀਆ ਇਸ ਪਾਸੇ ਬਣਿਆ ਹੋਇਆ, ਤੇ ਨਾਲ ਹੀ ਇੱਥੇ ਪਾਰਕਾਂ ਬਣੀਆਂ ਹੋਈਆਂ। ਸੜਕ ਦੇ ਕਿਨਾਰੇ ਹੀ ਇੱਥੇ ਹੀ ਆਪਾਂ ਨੂੰ ਜਿਹੜੀ ਖਾਲੀ ਜਗ੍ਹਾ ਦੇਖ ਕੇ ਪਾਰਕਿੰਗ ਲਾਉਣੀ ਪੈਂਦੀ ਹੈ ਗੱਡੀ ਜਾਂ ਮੋਟਰਸਾਈਕਲ, ਕਿਉਂਕਿ ਇੱਥੇ ਪਾਰਕਿੰਗ ਦੀ ਥੋੜ੍ਹੀ ਜਿਹੀ ਸਮੱਸਿਆ ਹੈ। ਤੇ ਨੋ ਪਾਰਕਿੰਗ ਦੇ ਬੋਰਡ ਵੀ ਇੱਥੇ ਜਗ੍ਹਾ ਜਗ੍ਹਾ ਤੇ ਮਕਾਨਾਂ ਦੇ ਬਾਹਰ ਲਾਏ ਹੋਏ ਆ। ਤੇ ਸਾਹਮਣੇ ਇਹ ਬਣੀ ਹੋਈ ਇੱਥੇ ਸਸਤੇ ਕੱਪੜਿਆਂ ਵਾਲੀ ਮਾਰਕੀਟ, ਜਿਹੜੀ ਕਾਫੀ ਸਮੇਂ ਤੋਂ ਮਸ਼ਹੂਰ ਹੈ, ਜਿੱਥੇ ਸਸਤਾ ਸਮਾਨ ਜਾਂ ਸਸਤਾ ਕੱਪੜਾ ਮਿਲਦਾ ਹੈ। ਜੇ ਤੁਹਾਡੇ ਕੋਲ ਟੂ ਵੀਲਰ ਹੈ ਤਾਂ ਤੁਸੀਂ ਇੱਥੇ ਆਸਾਨੀ ਨਾਲ ਬਾਹਰ ਪਾਰਕ ਕਰ ਸਕਦੇ ਹੋ, ਜਿਵੇਂ ਦੁਕਾਨਾਂ ਦੇ ਬਾਹਰ ਲੋਕਾਂ ਨੇ ਕਰੇ ਹੋਏ ਆ, ਜਾਂ ਫਿਰ ਤੁਸੀਂ ਆਟੋ ਰਾਹੀਂ ਵੀ ਇੱਥੇ ਤੱਕ ਮਾਰਕੀਟ ਤੱਕ ਪਹੁੰਚ ਸਕਦੇ ਆ। ਕਾਰ ਰਾਹੀਂ ਜੇ ਤੁਸੀਂ ਆਉਣਾ ਤਾਂ ਤੁਹਾਨੂੰ ਥੋੜ੍ਹੀ ਜਗ੍ਹਾ ਦੇਖ ਕੇ ਕਾਰ ਲਾਣੀ ਪਊਗੀ, ਕਿਉਂਕਿ ਥੋੜ੍ਹੀ ਜਿਹੀ ਪਾਰਕਿੰਗ ਦੀ ਸਮੱਸਿਆ ਇਸ ਮਾਰਕੀਟ ਦੇ ਵਿੱਚ ਹੈਗੀ ਹੈ। ਬਾਕੀ ਹੁਣ ਇਹ ਸਾਰੀ ਮਾਰਕੀਟ ਇੱਥੇ ਜਿਵੇਂ ਆ ਬਾਹਰ ਦੁਕਾਨਾਂ ਲੱਗੀਆਂ ਹੋਈਆਂ ਹੈ। ਲਓ ਜੀ, ਇੱਥੋਂ ਹੀ ਮਾਰਕੀਟ ਸ਼ੁਰੂ ਹੋ ਜਾਂਦੀ, ਇੱਥੇ ਸਮਾਨ ਜਿਹੜਾ ਮਿਲਦਾ, ਜਿਵੇਂ ਬੱਚਿਆਂ ਦੇ ਖਿਡੌਣੇ ਪਏ ਇੱਥੇ, ਉਹਦੇ ਨਾਲ ਹੀ ਇੱਥੇ ਸੇਲ ਲੱਗੀ ਹੋਈ ਹੈ, 350 ਰੁਪਏ ਫਿਕਸ ਪ੍ਰਾਈਸ ਕੱਪੜਿਆਂ ਦੀ ਸੇਲ ਹੈ। ਤੇ ਇਸ ਦੇ ਨਾਲ ਹੀ ਇੱਥੇ ਜਿਵੇਂ ਹੁਣ ਦੇਖ ਰਹੇ ਆਪਾਂ ਲੇਡੀਜ਼ ਦੀਆਂ ਬੂਟ ਚੱਪਲਾਂ 250 ਰੁਪਏ ਸੇਲ ਹੈ, ਜਾਂ ਇਸ ਤੋਂ ਇਲਾਵਾ ਜਿਵੇਂ ਫਿਕਸ ਪ੍ਰਾਈਸ ਵੀ ਲਿਖਿਆ ਹੋਇਆ, ਕੁਝ 200 ਰੁਪਏ ਸੇਲ ਹੈ। ਅਲੱਗ-ਅਲੱਗ ਰੇਟ 'ਚ ਸਮਾਨ ਇੱਥੇ ਮਿਲ ਜਾਂਦਾ ਹੈ। ਕੁਝ ਦੁਕਾਨਾਂ ਇੱਧਰ ਪਿੱਛੇ ਬਣੀਆਂ ਹੋਈਆਂ, ਜਿਨ੍ਹਾਂ 'ਚ ਵੀ ਸੇਲ ਦਾ ਸਮਾਨ ਡਿਸਪਲੇ ਕਰਿਆ ਹੋਇਆ। ਵਿਚਕਾਰ ਜਿਹੜੇ ਹੁਣ ਆਪਾਂ ਇਹ ਮੋਟਰਸਾਈਕਲ ਦੇਖ ਰਹੇ ਹਾਂ, ਸਾਰੇ ਇਹ ਮਾਰਕੀਟ ਵਾਲਿਆਂ ਦੇ ਆਪਣੇ ਪਰਸਨਲ ਐਕਟਿਵਾ ਮੋਟਰਸਾਈਕਲ ਖੜ੍ਹੇ ਕਰੇ ਹੋਏ ਆ। ਕੁਝ ਦੁਕਾਨਾਂ ਇੱਧਰ ਲੱਗੀਆਂ ਹੋਈਆਂ, ਜਿਵੇਂ ਇਹਨਾਂ ਨੇ ਜੀਨ ਦੀਆਂ ਪੈਂਟਾਂ ਰੱਖੀਆਂ ਹੋਈਆਂ ਤੇ 350 ਰੁਪਏ ਫਿਕਸ ਪ੍ਰਾਈਸ ਨਾਲ ਲਿਖਿਆ ਹੋਇਆ ਇਸ 'ਤੇ। 100 ਰੁਪਏ ਦੀਆਂ ਚਾਰ ਹੈ ਜੀ। ਇੱਥੇ ਜਰਾਬਾਂ ਮਿਲ ਜਾਣੀਆਂ ਬਾਈ 100 ਰੁਪਏ ਦੇ ਚਾਰ ਜੋੜੇ।
100 ਰੁਪਏ ਦੀਆਂ ਛੇ ਵੀ ਹੈ, ਦੇਖ ਲਓ।
ਠੀਕ ਹੈ, 100 ਰੁਪਏ ਦੀਆਂ ਛੇ ਹੈ, ਹੈਂ। ਠੀਕ ਹੈ, ਠੀਕ ਹੈ। ਕੁਝ ਜਿਵੇਂ ਬਾਹਰ ਵੀ ਆਪਾਂ ਦੇਖ ਰਹੇ ਹਾਂ ਇੱਥੇ ਸੇਲ ਲੱਗੀ ਹੋਈ, ਜਿਵੇਂ 350 ਰੁਪਏ ਦਾ ਸੂਟ ਇੱਥੇ ਮਿਲ ਜਾਂਦਾ ਹੈ। ਤੇ ਬਾਕੀ ਆ ਡਿਸਪਲੇ ਕਰੀਆਂ ਹੋਈਆਂ ਜੈਂਟਸ ਦੀਆਂ ਲੋਅਰਸ, ਇਹ ਲੱਗੀ ਹੋਈ ਇੱਥੇ 250 ਰੁਪਏ ਸੂਟਾਂ ਦੀ ਸੇਲ। ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਜੀ ਫਿਕਸ ਪ੍ਰਾਈਸ 150 ਰੁਪਏ ਦੇ ਲੇਡੀਜ਼ ਦੀਆਂ ਲੋਅਰਸ ਡਿਸਪਲੇ ਕਰੀਆਂ ਹੋਈਆਂ। ਇਸੇ ਤਰ੍ਹਾਂ ਇੱਥੇ 100 ਰੁਪਏ ਸੇਲ ਹੈ, ਉਹ ਵੀ 100 ਰੁਪਏ ਤੇ ਲਾਸਟ 'ਚ 150 ਰੁਪਏ ਹੈ। Welcome to Sadar Bazar, Sadar Bazar market, sector 19C। ਇਸ ਮਾਰਕੀਟ ਦਾ ਜਿਹੜਾ ਨਾਮ ਹੈ ਸਦਰ ਬਾਜ਼ਾਰ ਹੈ ਤੇ 19C ਦੇ ਵਿੱਚ ਪੈ ਜਾਂਦੀ ਹੈ। ਜਿਵੇਂ ਨਾ ਲਿਖਿਆ ਹੋਇਆ ਕਿ महीने के आखिरी सोमवार को बंद रहेगी, ਇਹ ਮਹੀਨੇ ਦੇ ਆਖਰੀ ਸੋਮਵਾਰ ਨੂੰ ਬੰਦ ਰਹਿੰਦੀ ਹੈ। ਤੇ ਇਸੇ ਤਰ੍ਹਾਂ ਜਿਹੜਾ 22 ਸੈਕਟਰ ਹੈ, ਉਹ ਮਾਰਕੀਟ ਵੀ ਜਿਹੜਾ ਮਹੀਨੇ ਦਾ ਆਖਰੀ ਸੋਮਵਾਰ ਹੁੰਦਾ ਉਸ ਦਿਨ ਬੰਦ ਰਹਿੰਦੀ ਹੈ। ਤੇ ਇੱਥੇ ਇਹ ਬਣੀ ਹੋਈ ਇੱਕ ਖਾਣ ਪੀਣ ਦੀ ਦੁਕਾਨ ਜਿਹੜੀ ਕਾਫੀ ਮਸ਼ਹੂਰ ਹੈ ਪੁਰਾਣੇ ਸਮੇਂ ਤੋਂ। ਇਹਨਾਂ 'ਚ ਫਾਸਟ ਫੂਡ ਦਾ ਸਮਾਨ ਕਾਫੀ ਵਧੀਆ ਮਿਲ ਜਾਂਦਾ ਹੈ, ਜਿਵੇਂ ਹਰੇਕ ਸਮਾਨ ਦਾ ਇੱਥੇ ਇਹਨਾਂ ਨੇ ਰੇਟ ਵੀ ਲਿਖਿਆ ਹੋਇਆ ਹੈ।
ਇਹ ਮਾਰਕੀਟ ਦੇ ਬਿਲਕੁਲ ਇੱਕ ਕੋਨੇ ਤੇ ਬਣੀ ਹੋਈ ਹੈ, ਜਿੱਥੇ ਕੱਪੜੇ ਦੀਆਂ ਦੁਕਾਨਾਂ ਸਾਰੀਆਂ ਆਪਾਂ ਦੇਖ ਰਹੇ ਹਾਂ ਸਾਹਮਣੇ। ਲਾਸਟ 'ਚ ਇੱਥੇ ਕੋਨੇ ਤੇ ਆ ਕੇ ਇਹ ਸ਼ੋਪ ਬਣੀ ਹੋਈ ਹੈ। ਬਾਕੀ ਕੁਝ ਦੁਕਾਨਾਂ ਇਹ ਸ਼ੋਪ ਤੋਂ ਪਿੱਛੇ ਵੀ ਬਣੀ ਹੋਈਆਂ। ਇੱਕ ਸਾਈਡ ਸਾਰੀ ਜਿਵੇਂ ਆਹ ਮਾਰਕੀਟ ਆਪਾਂ ਦੇਖ ਰਹੇ ਹਾਂ, ਕੋਈ ਸ਼ੋਪਸ ਪਿੱਛੇ ਬਣੀ ਹੋਈਆਂ ਸਾਰੀਆਂ। ਆ ਦੂਜੇ ਪਾਸੇ ਵੀ ਇਸ ਮਾਰਕੀਟ ਦਾ ਜਿਹੜਾ ਆਪਾਂ ਦੁਕਾਨ ਦਾ ਦੇਖ ਰਹੇ ਹਾਂ, ਬੋਰਡ ਲੱਗਿਆ ਹੋਇਆ, ਹਰੇਕ ਸਮਾਨ ਦਾ ਇਹਨਾਂ ਨੇ ਰੇਟ ਲਿਖਿਆ ਹੋਇਆ ਹੈ, ਹਾਫ ਫੁੱਲ ਕੀ ਰੇਟ ਹੈ। ਬਾਕੀ ਸਾਰੀ ਇਹ ਦੁਕਾਨ ਫਾਸਟ ਫੂਡ ਜਾਂ ਛੋਲੇ ਪੂੜੀਆਂ ਕੁਝ ਇਸ ਤਰ੍ਹਾਂ ਦੇ ਖਾਣੇ ਵਾਸਤੇ ਮਸ਼ਹੂਰ ਹੈ। ਹੁਣ ਆਪਾਂ ਜਿਹੜੀ ਸ਼ੋਪ ਦੇਖੀ ਹੈ, ਨਾਮ ਹੈ ਇਹਦਾ ਜੀ ਮਟਰੂ ਟਿੱਕੀ ਵਾਲਾ। ਇਹਨਾਂ ਦੀ ਟਿੱਕੀ ਕਾਫੀ ਮਸ਼ਹੂਰ ਹੈ। ਉਸ ਤੋਂ ਇਲਾਵਾ ਹੋਰ ਵੀ ਇਹਨਾਂ ਕੋਲ ਬਹੁਤ ਆਈਟਮਾਂ ਹੈਗੀਆਂ ਖਾਣ ਪੀਣ ਦੀਆਂ। ਇਹਦੇ ਸਾਹਮਣੇ ਇੱਕ ਬਾਈ ਜੀ ਇੱਥੇ ਖੜ੍ਹੇ ਆ ਜਿਹੜੇ ਕੁੱਲੜ ਦੇ ਭਾਂਡੇ 'ਚ ਲੱਸੀ ਦਿੰਦੇ ਆ। 50 ਰੁਪਏ ਇੱਕ ਲੱਸੀ ਦਾ ਗਲਾਸ ਹੈ। ਇਹਦੇ ਸਾਹਮਣੇ ਹੀ ਬਣਿਆ ਹੋਇਆ ਜੀ ਵੇਰਕਾ ਵਾਲਿਆਂ ਦਾ ਬੂਥ, ਜਿੱਥੇ ਵੇਰਕਾ ਦਾ ਸਮਾਨ ਆਪਾਂ ਨੂੰ ਦੁੱਧ, ਦਹੀਂ, ਲੱਸੀ ਜਾਂ ਕੁਝ ਹੋਰ ਪ੍ਰੋਡਕਟ ਮਿਲ ਜਾਂਦੇ ਆ। ਕੁਝ ਦੁਕਾਨਾਂ ਸੇਲ ਦੀਆਂ ਇਹਦੇ ਬਾਹਰ ਵੀ ਲੱਗੀਆਂ ਹੋਈਆਂ। ਵੇਰਕਾ ਬੂਥ ਦੇ ਨਾਲ ਦੂਜੇ ਪਾਸੇ ਵੀ ਸ਼ੋਪਸ ਲੱਗੀਆਂ ਹੋਈਆਂ, ਜਿੱਥੇ ਬੂਟ ਚੱਪਲਾਂ ਦੀਆਂ ਜਾਂ ਕੁਝ ਹੋਰ ਦੁਕਾਨਾਂ ਵੀ ਇੱਥੇ ਲੱਗੀਆਂ ਹੋਈਆਂ ਹੈ। ਇਹਨਾਂ ਕੋਲ ਸਾਰਾ ਜਿਵੇਂ ਆਪਾਂ ਹੁਣ ਦੇਖ ਰਹੇ ਹਾਂ ਬੱਚਿਆਂ ਦਾ, ਲੇਡੀਜ਼ ਜੈਂਟਸ ਆ, ਛੋਟੇ ਬੱਚਿਆਂ ਦਾ ਸਮਾਨ, ਬੂਟ ਮਿਲ ਜਾਂਦੇ ਆ। ਕੁਛ ਇਸੇ ਤਰ੍ਹਾਂ ਹੀ ਬਾਹਰ ਇਹ ਦੁਕਾਨ ਹੈਗੀ ਜੀਨਸ ਦੀ ਦੁਕਾਨ। ਬਰਸਾਤ ਦਾ ਮਹੀਨਾ ਹੋਣ ਕਰਕੇ ਕੰਮਕਾਰ ਸਾਰਾ ਹੀ ਠੰਡਾ। ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਇੱਥੇ ਬਾਈ ਇਹ ਵੀ ਤਰਪਾਲ ਵਗੈਰਾ ਫਿੱਟ ਕਰ ਰਹੇ, ਕਿਉਂਕਿ ਮੀਂਹ ਦਾ ਕੋਈ ਭਰੋਸਾ ਨਹੀਂ, ਮੀਂਹ ਕਦੋਂ ਇੱਕਦਮ ਆ ਜਾਵੇ। ਤੇ ਇਸ ਦਾ ਅਸਰ ਹੈ ਜਿਹੜਾ ਪੂਰਾ ਮਾਰਕੀਟ ਤੇ ਵੀ ਦੇਖਣ ਨੂੰ ਪਿਆ। ਜਿਵੇਂ ਹੁਣ ਸਾਰਾ ਕੰਮਕਾਰ ਤਕਰੀਬਨ ਠੰਡਾ ਹੈ, ਨਹੀਂ ਤਾਂ ਇੱਥੇ ਪੂਰੀ ਰੌਣਕ ਹੁੰਦੀ ਹੈ, ਪੂਰੀ ਭੀੜ ਹੁੰਦੀ ਹੈ। ਤੇ ਇੱਥੇ ਹੁਣ ਲੱਗੀ ਹੋਈ ਹੈ 300 ਰੁਪਏ ਦੀ ਸੇਲ, ਫਿਕਸ ਪ੍ਰਾਈਸ। ਇੱਥੇ ਆ ਗਈ ਆ 200 ਰੁਪਏ, ਉਸ ਤੋਂ ਨੈਕਸਟ ਅੱਗੇ ਹੈ ਜੀ 500 ਰੁਪਏ। ਇਸ ਤਰ੍ਹਾਂ ਕਰਕੇ ਫਿਕਸ ਪ੍ਰਾਈਸ ਤੇ ਇੱਥੇ ਜਿਹੜਾ ਸਮਾਨ ਸੇਲ ਤੇ ਮਿਲਦਾ ਹੈ। ਤੇ ਉਸ ਤੋਂ ਅੱਗੇ ਹੈਗੇ ਆ ਜੈਂਟਸ ਦੇ ਬੂਟ, ਫਿਕਸ ਪ੍ਰਾਈਸ 500 ਰੁਪਏ। ਸਾਰੇ 500 ਰੁਪਏ ਦੇ ਬਾਈ ਇਹ? ਆਹ ਸਾਰੇ 500 ਵਾਲੇ ਪਏ ਆ ਨਾ? ਅੱਛਾ, ਇਹ ਵਾਲੇ 400 ਅਗਲੇ, ਪਿੱਛੇ 500 ਹੈ ਨਾ। ਲਓ ਜੀ, ਬਾਹਰਲੇ ਪਾਸੇ ਤੋਂ ਪੂਰੀ ਮਾਰਕੀਟ ਦਾ ਇੱਕ ਪੂਰਾ ਮੁਕੰਮਲ ਝਾਕਾ ਆਪਾਂ ਦੇਖ ਲੈਂਦੇ ਹਾਂ, ਜਿੱਥੇ ਅਲੱਗ-ਅਲੱਗ ਰੇਟ ਤੇ ਸੇਲਾਂ ਲੱਗੀ ਹੋਈਆਂ, 300, 350, 100 ਰੁਪਏ, 250, ਕਿਸੇ ਵੀ ਆਪਾਂ ਕਿਸਮ ਦਾ ਇੱਥੇ ਜਿਹੜਾ ਹੈ ਸਮਾਨ ਜਿਹੜਾ ਲੈ ਸਕਦੇ ਹਾਂ। ਲੇਡੀਜ਼, ਜੈਂਟਸ ਜਾਂ ਬੱਚਿਆਂ ਦਾ ਕੱਪੜੇ, ਬੂਟ, ਕੋਈ ਵੀ ਸਮਾਨ ਆਪਾਂ ਜਿਹੜਾ ਇੱਥੇ ਆ ਕੇ ਖਰੀਦ ਸਕਦੇ ਹਾਂ ਸਸਤੇ ਰੇਟ ਤੇ। ਹੁਣ ਆਪਾਂ ਵਿਚਕਾਰ ਆ ਗਏ, ਜਿੱਥੇ ਛੋਟੀ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ। ਇੱਕ ਗਲੀ ਬਣੀ ਹੋਈ ਵਿਚਕਾਰ, ਗਲੀ ਦੇ ਵਿੱਚ ਆ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ, ਜਿਨ੍ਹਾਂ 'ਚ ਆਪਾਂ ਨੂੰ ਲੇਡੀਜ਼ ਦਾ ਕੱਪੜਾ ਵੀ ਵਧੀਆ ਵੈਰਾਈਟੀ 'ਚ ਮਿਲ ਜਾਂਦਾ। ਜਿਵੇਂ ਹੁਣ ਸਾਹਮਣੇ ਆਪਾਂ ਦੁਕਾਨ ਦੇਖ ਰਹੇ ਹਾਂ, ਇਹਨਾਂ ਕੋਲ ਲੇਡੀਜ਼ ਦੇ ਸੂਟ ਹੈ ਤੇ ਇੱਥੇ ਜੈਂਟਸ ਦੇ ਜਿਹੜੇ ਕੋਟ, ਬਲੇਜ਼ਰ ਡਿਸਪਲੇ ਕਰੇ ਹੋਏ ਹੈ। ਕੁਝ ਦੁਕਾਨਾਂ ਇਸ ਪਾਸੇ ਲੱਗੀਆਂ ਹੋਈਆਂ ਤੇ ਹਰੇਕ ਦੁਕਾਨ ਦਾ ਨੰਬਰ ਲਿਖਿਆ ਹੋਇਆ ਕਿ 247, 245, ਅਲੱਗ-ਅਲੱਗ ਦੁਕਾਨ ਨੰਬਰ ਹੈ, ਤਾਂ ਕਿ ਜਦੋਂ ਆਪਾਂ ਦੁਬਾਰਾ ਆਉਣਾ ਤਾਂ ਦੁਕਾਨ ਨੰਬਰ ਦੇਖ ਕੇ ਆਪਾਂ ਸਮਾਨ ਜਿਹੜਾ ਇਹਨਾਂ ਕੋਲ ਖਰੀਦ ਸਕਦੇ ਹਾਂ ਜਾਂ ਫਿਰ ਐਕਸਚੇਂਜ ਕਰ ਸਕਦੇ ਹਾਂ।
भाई, इसका क्या रेट रहेगा जी? इनका प्राइस बता दो घड़ी का लगभग। ਜਿਹੜੀ ਹੁਣ ਆਪਾਂ ਘੜੀਆਂ ਦੇਖ ਰਹੇ ਹਾਂ ਛੋਟੇ ਬੱਚਿਆਂ ਦੀਆਂ, 50 ਰੁਪਏ ਤੋਂ ਸਟਾਰਟ ਹੈ, ਉਸ ਤੋਂ ਨੈਕਸਟ 100 ਰੁਪਏ, 150, 200, ਤਾਂ ਇਸ ਤਰ੍ਹਾਂ ਅਲੱਗ-ਅਲੱਗ ਰੇਂਜ ਵਿੱਚ ਘੜੀਆਂ ਇਹਨਾਂ ਰੱਖੀਆਂ ਹੋਈਆਂ। ਲੇਡੀਜ਼, ਜੈਂਟਸ ਜਾਂ ਬੱਚਿਆਂ ਦੀਆਂ ਕਿਸੇ ਵੀ ਪ੍ਰਕਾਰ ਦੀਆਂ ਇੱਥੇ ਆਪਾਂ ਘੜੀਆਂ ਇਹਨਾਂ ਕੋਲ ਲੈ ਸਕਦੇ ਹਾਂ। ਇਸੇ ਤਰ੍ਹਾਂ ਇੱਥੇ ਐਨਕਾਂ ਪਈਆਂ ਤੇ ਬੈਲਟਾਂ ਡਿਸਪਲੇ ਕਰੀਆਂ ਹੋਈਆਂ। ਲੋ ਜੀ, ਮਾਰਕੀਟ ਦਾ ਇੱਕ ਆਪਾਂ ਛੋਟਾ ਜਿਹਾ ਗੇੜਾ ਲਾ ਕੇ ਬਾਹਰ ਆ ਗਏ, ਜਿੱਥੇ ਬਾਹਰ ਵੇਰਕਾ ਬੂਥ ਬਣਿਆ ਹੋਇਆ ਹੈ। ਲੋ ਜੀ, ਮਾਰਕੀਟ ਦੇਖ ਕੇ ਆਪਾਂ ਪਾਰਕਿੰਗ ਦੇ ਕੋਲ ਆ ਗਏ ਤੇ ਇਹਨਾਂ ਮਹੀਨਿਆਂ 'ਚ ਜਿਹੜੀ ਰੌਣਕ ਹੈ ਮਾਰਕੀਟ ਦੇ ਵਿੱਚ ਘੱਟ ਹੈ, ਕਿਉਂਕਿ ਇੱਕ ਤਾਂ ਬਰਸਾਤ ਦਾ ਮਹੀਨਾ ਚੱਲ ਰਿਹਾ ਤੇ ਸਾਉਣ ਭਾਦੋ ਦੇ ਮਹੀਨੇ 'ਚ ਵੈਸੇ ਵੀ ਜਿਹੜੀ ਲੋਕ ਹੈ ਜਿਹੜੇ ਸ਼ੋਪਿੰਗ ਵਗੈਰਾ ਖਰੀਦਦਾਰੀ ਘੱਟ ਕਰਦੇ ਆ, ਤਾਂ ਕਰਕੇ ਮਾਰਕੀਟ ਤਕਰੀਬਨ ਜ਼ਿਆਦਾ ਖਾਲੀ ਪਈ ਹੈ। ਤੇ ਇਸ ਵੀਡੀਓ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।